ਮੈਂ ਚਾਹੁੰਦਾ ਅਮਨ ਸ਼ਾਂਤੀ ਰਵੇ, ਪਰ ਇਹੋ ਜਿਹੀ ਅਮਨ ਸ਼ਾਂਤੀ ਤੋਂ ਲੈਣਾ ਹੀ ਕੀ ਆ? ਨਾ ਤੁਹਾਡੀਆਂ ਇੱਜ਼ਤਾਂ, ਨਾ ਤੁਹਾਡੀਆਂ ਦਸਤਾਰਾਂ, ਨਾ ਤੁਹਾਡਾ ਗ੍ਰੰਥ ਸਾਹਿਬ, ਤੁਹਾਡਾ ਨਾ ਧੀ ਭੈਣ ਮਾਂ ਪੁੱਤ ਸੇਫ ਆ, ਨਾ ਤੁਹਾਡੇ ਬੱਚੇ ਸੇਫ ਆ। ਉਧਰ ਪਿਓ ਦੀ ਪੱਗ ਨਹੀਂ ਪਤਾ ਕਿੱਥੇ ਪਈ ਹੁੰਦੀ ਆ, ਜਿਹੜੇ ਮਰਜ਼ੀ ਗੁਰੂ ਘਰੇ ਉੜ ਜਾਓ, ਕਿਸੇ ਨੂੰ ਕੁਝ ਨਹੀਂ ਪਤਾ। ਜੇ ਮੈਂ ਕਹਾਂ ਸਿੱਖਾਂ ਦਾ ਇਕੱਠ ਆ, 2000 ਦੀ ਗਿਣਤੀ ਆ, ਹੱਥ ਖੜਾ ਕਰਕੇ ਦੱਸੋ 2000 ਦੇ ਵਿੱਚ ਅੱਜ ਗ੍ਰੰਥੀ ਸਿੰਘ ਕਿੰਨੇ ਬੈਠੇ ਆ? ਜੇ 2000 ਗਿਣਤੀ ਦੇ ਵਿੱਚੋਂ 4 ਹੱਥ ਖੜੇ ਹੋਏ ਆ ਤੇ ਇਦੂੰ ਗਾਂਹ ਆਪਣੀ ਕੀ ਆ ਗੱਲਬਾਤ, ਸਿੱਖਾਂ ਦਾ ਇਤਿਹਾਸ ਕੀ ਕਹਿੰਦਾ ਤੁਹਾਨੂੰ ਭਲੀ ਭਾਂਤ ਪਤਾ। ਕਿਰਾਏ ਤੇ ਦਿਆ ਕਰੋਗੇ ਤੁਸੀਂ ਗੁਰੂ ਘਰ ਵੀ ਸਾਂਭ ਲਓ ਕਿਸੇ ਹਿਸਾਬ ਨਾਲ, ਕਿਰਾਏ ਤੇ ਗੁਰੂ ਘਰ ਦਿਆ ਕਰੋਗੇ। ਅਕਾਲ ਤਖਤ ਸਾਹਿਬ ਤਾਂ ਕਿਰਾਏ ਤੇ ਹੀ ਆ ਆਪਣਾ, ਕਿਸੇ ਨੂੰ ਪਤਾ? ਫੌਜਾਂ ਜਾਣਦੀਆਂ, ਨਿਹੰਗ ਸਿੰਘ ਫੌਜਾਂ, ਕੌਣ ਮੁਨਕਰ ਹੋ ਸਕਦਾ ਵੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਕਿਰਾਏ ਤੇ ਨਹੀਂ ਦਿੱਤਾ ਗੌਰਮੈਂਟ ਨੂੰ, ਤੇ ਕੋਈ ਸਾਬਤ ਕਰੇ ਵੀ ਨਹੀਂ ਦਿੱਤਾ। ਉਹ ਜਿਹੜੀ ਕੌਮ ਦਾ ਤਖਤ ਹੀ ਕਿਰਾਏ ਤੇ ਦਿੱਤਾ ਹੋਵੇ ਗੌਰਮੈਂਟ ਨੂੰ, ਉਹ ਕੌਮ ਅੱਗੇ ਕਿਵੇਂ ਵੱਧ ਸਕਦੀ ਆ? ਤੇ ਦਿੱਤਾ ਕਿਹਨੇ ਉਹ ਤੁਹਾਨੂੰ ਸਭ ਨੂੰ ਪਤਾ। ਤੁਸੀਂ ਇਹ ਬਹੁਤ ਭੁਲੇਖੇ ਜਾਂ ਵੀ ਜੇ ਤੁਸੀਂ ਦਰਬਾਰ ਸਾਹਿਬ ਜਾਂਦੇ ਆ ਤੇ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਦੇਗ ਕਰਾਈਏ, ਇਕੱਲਾ ਉੱਥੇ ਥੜੇ ਤੇ ਮੱਥਾ ਟੇਕਣ ਨਾਲ ਤੁਹਾਡਾ ਮੱਥਾ ਨਹੀਂ ਟੇਕਿਆ ਜਾਂਦਾ। ਮਹਾਰਾਜ ਦਾ ਹੁਕਮ ਆ, ਇਕੱਲਾ ਮੱਥਾ ਨਾ ਟੇਕ, ਮਨ ਵੀ ਟੇਕ। ਜਦੋਂ ਮਨ ਟੇਕੇਗਾ ਤੈਨੂੰ ਪਤਾ ਲੱਗੂਗਾ ਫੇਰ ਵੀ ਤਖਤ ਤਾਂ ਸਾਡੇ ਗੁਰੂ ਦਾ, ਬੈਠੀ ਇਹਦੇ ਤੇ ਗੌਰਮੈਂਟ ਆ ਇੰਡੀਆ ਦੀ। ਜਿੰਨਾ ਚਿਰ ਮੈਂ ਬਾਬਾ ਸਤਨਾਮ ਸਿੰਘ ਜੀ ਨੂੰ ਕਿਹਾ ਸੀਗਾ ਵੀ ਇੰਡੀਆ ਦੇ ਕਾਨੂੰਨ ਸਿੱਖਾਂ ਤੇ ਲਾਗੂ ਨਹੀਂ ਕੀ ਹੁੰਦੇ, ਮਾੜਾ ਜਿਹਾ ਤੁਸੀਂ ਇਹ ਸਮਝਾ ਦਿਓ। ਅਸਲ ਦੇ ਵਿੱਚ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ, ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ, ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਉਹਦਾ, ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਿੱਠੀ ਲਿਖਦਾ, ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ, ਮੇਰਾ ਤੁਸੀਂ ਸਾਥ ਦਿਓ। ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਤਿਸ ਕੰਠ ਲਾਵੇ। ਮਹਾਰਾਜ ਕਹਿੰਦੇ ਠੀਕ ਆ, ਜਿਹੜਾ ਆ ਗਿਆ ਕੋਈ ਚੱਕਰ ਨਹੀਂ, ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ। ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ? ਤੇ ਬਹਾਦਰ ਸ਼ਾਹ ਨੇ ਕਿਹਾ ਸੀ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇੰਡੀਆ ਹਿੰਦੁਸਤਾਨ ਇਹ ਭਾਰਤ ਦੇਸ਼ ਰਹੂਗਾ, ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ, ਤੁਹਾਡੇ ਤੋਂ ਬਾਅਦ ਗੁਰੂ ਹੋਵੇ ਜਥੇਦਾਰ ਹੋਵੇ, ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ। ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ, ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਤੇ ਉਹ ਜਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਪਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ, ਤੇ ਉਹ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਈ ਜਾਊਗੀ।
ਤੇ ਅਸੀਂ ਇਹੋ ਜਿਹੇ ਰਾਹ ਪੈ ਗਏ, ਸਾਨੂੰ ਇਹੋ ਜਿਹੇ ਇਤਿਹਾਸ ਤੋਂ ਇਹਨਾਂ ਨੇ ਅਣਜਾਣ ਕਰ ਦਿੱਤਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ। ਇੱਥੇ ਸਾਡੇ ਬੰਦੇ ਸਾਡੇ ਵਿਰੋਧੀ ਦਰਖਾਸਤਾਂ ਦਿੰਦੇ, ਸਾਡੇ ਤੇ ਕੇਸ ਚੱਲਦਾ। ਉਹ ਸਾਡੇ ਸਿੰਘ ਹੀ ਤਾਂ ਡਿਬਰੂਗੜ੍ਹ ਬੈਠੇ, ਸਾਡੇ ਹੀ ਤਾਂ ਤਿਹਾੜ 'ਚ ਬੈਠੇ ਆ। ਵਾਹੇ ਇਸ ਗੌਰਮੈਂਟ ਨੇ ਤੇ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ ਹੀ ਨਹੀਂ ਮੇਰੇ ਕੋਲ ਪਾਵਰ ਕੀ ਆ। ਉਹਨੂੰ ਕਹੇ ਫਰੋਲ ਔਰੰਗਜ਼ੇਬ ਦੇ ਵਰਕੇ, ਫਰੋਲ ਬਹਾਦਰ ਸ਼ਾਹ ਦੇ ਵਰਕੇ, ਤੁਸੀਂ ਸਾਡੇ ਨਾਲ ਬਚਨ ਕੀਤੇ ਸੀ ਸਿੱਖਾਂ ਦੇ ਉੱਤੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੋ ਸਕਦਾ। ਸਾਡੇ ਬੰਦੇ 302 ਜਾਂ UPA ਜਾਂ ਆਹ ਨਾਸਾ ਨੂਸਾ ਜਾਂ ਟਾਡਾ ਦੇ ਵਿੱਚ ਕਿਵੇਂ ਤੇ ਇਸ ਕੇਸ ਦੇ ਅਧੀਨ ਅੰਡਰ ਹੋ ਜਾਣਗੇ ਅੰਦਰ? ਕਿਉਂਕਿ ਸਾਡੇ ਜਥੇਦਾਰਾਂ ਕੋਲੇ ਹੁਣ ਉਹ ਪਾਵਰ ਨਹੀਂ ਹੈ ਵੀ ਇਹ ਖੜ੍ਹ ਕੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਇਹ ਸਾਡੀ ਕੌਮ ਦੇ ਬੰਦੇ ਨੇ, ਸਜ਼ਾ ਪੂਰੀ ਹੋ ਚੁੱਕੀ ਆ, ਦਓ। ਜੇ ਨਹੀਂ ਦੇਣੇ ਤੇ ਸਾਨੂੰ ਇਹ ਜਵਾਬ ਚਾਹੀਦਾ 24 ਘੰਟਿਆਂ ਦੇ ਵਿੱਚ, ਨਹੀਂ ਫਿਰ ਤਿਆਰ ਰਹੋ। ਹੈ ਕਿਸੇ ਦੇ ਵਿੱਚ ਹਿੰਮਤ? ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ, ਇਹਨਾਂ ਦੇ ਅੱਗੇ ਫੁੱਲ ਸਿੱਟਦੇ ਗੁਲਾਬ ਦੇ ਤੁਸੀਂ। ਇਹ ਹੁਣੇ ਆ ਜਾਣ ਇੱਥੇ ਵੈਸ ਜਾਓਗੇ, ਤੁਹਾਨੂੰ ਤਾਂ ਡਰ ਹੀ ਬਹੁਤ ਲੱਗਦਾ ਇਹਨਾਂ ਤੋਂ। ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ? ਸਾਡਾ ਪਿਓ ਅਸੀਂ ਰੋਕਾਂਗੇ, ਸਾਡੀ ਇੱਜ਼ਤ ਨਹੀਂ ਰਹੀ, ਸਾਡੀ ਪੱਗ ਨਹੀਂ ਹੈਗੀ, ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੂੰ ਕਾਹਦਾ ਜਥੇਦਾਰ ਆ? ਤੇ ਜੇ ਜਥੇਦਾਰ ਆ ਤੇ ਸਵੇਰ ਨੂੰ ਐਕਸ਼ਨ ਲੈ ਇਸ ਗੱਲ ਤੇ। ਇਸ ਕਰਕੇ ਠੀਕ ਆ ਮੈਂ ਗਰਮ ਚੱਲਦਾ, ਠੀਕ ਆ ਮੈਂ ਇੱਦਾਂ ਦਾ ਹੈਗਾ, ਮੈਂ ਇੱਦਾਂ ਦਾ ਹੀ ਰਹਿਣਾ, ਮੈਂ ਬਦਲ ਨਹੀਂ ਸਕਦਾ, ਆਪਾਂ ਨਹੀਂ ਬਦਲ ਸਕਦੇ। ਜਿੰਨਾ ਚਿਰ ਮਹਾਰਾਜ ਦਾ ਹੁਕਮ ਆ ਸਾਹ ਚੱਲਦੇ ਆ, ਇੱਦਾਂ ਦੀਆਂ ਹੀ ਗੱਲਾਂ ਹੋਣਗੀਆਂ।
ਬੋਲੇ ਸੋ ਨਿਹਾਲ।